ਕੀ ਤੁਸੀਂ ਕਦੀ ਸੋਚਿਆ ਕਿ ਵੇਸਣ ਤੋਂ ਬਿਨਾਂ ਵੀ ਕੜੀ ਬਣ ਸਕਦੀ ਏ? ਹਾਂਜੀ, ਬਿਲਕੁਲ ਬਣ ਸਕਦੀ ਏ ਤੇ ਉਹ ਵੀ ਵੇਸਣ ਤੋਂ ਕਿਤੇ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਏ।
ਉਹ ਕਿਹੜੀ
ਸਪੈਸ਼ਲ ਚੀਜ਼ ਹੈ ਜਿਹਦੇ ਨਾਲ ਆਪਾਂ ਕੜੀ ਨੂੰ ਤਿਆਰ ਕਰਨਾ ਤੇ ਕਿਹੜੀ ਖਾਸ ਗੱਲ ਹੈ ਜਿਹਨੂੰ ਧਿਆਨ ਵਿੱਚ ਰੱਖਣਾ ਹੈ, ਇਹ ਤੁਹਾਨੂੰ ਦੱਸਦੇ ਹਾਂ। ਚਲੋ ਸ਼ੁਰੂ ਕਰੀਏ। ਇਹਦੇ ਲਈ ਸਭ ਤੋਂ ਪਹਿਲਾਂ ਕੜਾਹੀ ਵਿੱਚ ਸਰੋਂ ਦਾ ਤੇਲ ਪਾਵਾਂਗੇ ਤੇ ਕੁਝ ਖੜੇ ਮਸਾਲੇ ਵੀ ਪਾਵਾਂਗੇ। ਤੇਜ ਪੱਤਾ, ਦਾਲਚੀਨੀ, ਦੋ ਮੋਟੀਆਂ ਇਲਾਇਚੀਆਂ ਪਾਈਆਂ ਨੇ ਤੇ ਅੱਧਾ ਕੁ ਚਮਚ ਜੀਰਾ ਪਾਇਆ। ਥੋੜੀ ਜਿਹੀ ਹਿੰਗ ਵੀ ਜ਼ਰੂਰ ਪਾਉਣਾ ਕੜੀ 'ਚ ਜ਼ਰੂਰੀ ਹੈ। ਇਸ ਤੋਂ ਬਾਅਦ ਮੈਂ ਆਲੂ ਤੇ ਗੰਢੇ ਕੱਟੇ ਨੇ, ਇਹਨਾਂ ਨੂੰ ਮੈਂ ਲੰਬੇ ਲੰਬੇ ਕੱਟ ਲਿਆ ਸੀ ਬਰੀਕ ਤੇ ਇਹਨਾਂ ਨੂੰ ਆਪਾਂ ਅੱਧੇ ਪਾਵਾਂਗੇ। ਚਾਰ ਆਲੂ ਤੇ ਚਾਰ ਗੰਢੇ ਨੇ, ਅੱਧੇ ਅੱਧੇ ਆਪਾਂ ਪਾ ਦੇਣੇ ਨੇ, ਅੱਧੇ ਆਪਾਂ ਅਗਾਂਹ ਪਕੌੜਿਆਂ ਲਈ ਰੱਖ ਲੈਣੇ ਨੇ। ਤੇ ਹੁਣ ਇਹਨਾਂ ਨੂੰ ਪਾ ਕੇ ਥੋੜਾ ਜਿਹਾ ਭੁੰਨ ਲਵਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਲਸਣ ਤੇ ਅਦਰਕ, ਇਹਨਾਂ ਨੂੰ ਮੈਂ ਬਰੀਕ ਬਰੀਕ ਕੱਟਿਆ ਸੀ, ਇੱਕ ਇੱਕ ਚਮਚ ਇਹ ਵੀ ਪਾਇਆ। ਥੋੜਾ ਜਿਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦੇਣਾ ਧਨੀਆ। ਸੁੱਕਾ ਧਨੀਆ ਆਪਾਂ ਤੇਲ ਵਿੱਚ ਸਿੱਧਾ ਨਹੀਂ ਪਾਉਣਾ, ਇਹਨੂੰ ਆਪਾਂ ਤੜਕਾ ਪਾਉਣ ਤੋਂ ਬਾਅਦ ਚ ਪਾਵਾਂਗੇ। ਤੇ ਨਾਲ ਹੀ ਥੋੜੀ ਜਿਹੀ ਅਜਵਾਇਨ ਵੀ ਪਾ ਦੇਣੀ ਹੈ।
ਅਜਵਾਇਣ ਨੂੰ ਜੇ
ਸਿੱਧਾ ਤੇਲ ਵਿੱਚ ਪਾ ਦਈਏ ਨਾ ਤਾਂ ਉਹ ਫਿਰ ਥੋੜੀ ਕੌੜੀ ਹੋ ਜਾਂਦੀ ਹੈ, ਇਸ ਕਰਕੇ ਇਹਨੂੰ ਆਪਾਂ ਆਲੂ ਗੰਢੇ ਪਾਉਣ ਤੋਂ ਬਾਅਦ ਚ ਹੀ ਪਾਵਾਂਗੇ। ਹੁਣ ਤੁਹਾਨੂੰ ਦੱਸਦੇ ਹਾਂ ਸਪੈਸ਼ਲ ਚੀਜ਼ ਕਿਹੜੀ ਹੈ ਜਿਹਦੇ ਨਾਲ ਆਪਾਂ ਕੜੀ ਬਣਾ ਕੇ ਤਿਆਰ ਕਰਨੀ ਹੈ।
ਅੱਛਾ
ਉਹਦੇ ਲਈ ਆਪਾਂ ਲਵਾਂਗੇ ਛੋਲੇ, ਭੁੱਜੇ ਛੋਲੇ ਆਪਾਂ ਲੈ ਲਵਾਂਗੇ। ਜੇ ਤੁਹਾਡੇ ਕੋਲ ਛਿਲਕੇ ਤੋਂ ਬਿਨਾਂ ਨੇ ਤਾਂ ਤੁਸੀਂ ਉਹ ਲੈ ਸਕਦੇ ਹੋ। ਮੇਰੇ ਕੋਲ ਇੱਥੇ ਛਿਲਕਿਆਂ ਵਾਲੇ ਸੀ, ਇਸ ਲਈ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਰਹੀ ਹਾਂ। ਜੇ ਤੁਹਾਡੇ ਕੋਲ ਭੁੱਜੇ ਛੋਲਿਆਂ ਦਾ ਆਟਾ ਪਿਆ ਯਾਨੀ ਕਿ ਸੱਤੂ, ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਤੇ ਆਪਾਂ ਇੱਥੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਬਰੀਕ ਪੀਸ ਲੈਣਾ। ਇਸ ਤੋਂ ਬਾਅਦ ਇਹਨਾਂ ਨੂੰ ਛਾਣ ਲਵਾਂਗੇ ਤੇ ਛਾਣ ਕੇ ਹੀ ਇਹਨੂੰ ਯੂਜ਼ ਕਰਨਾ ਤੇ ਇਹ ਓਨਾ ਹੀ ਪਾਵਾਂਗੇ ਜਿੰਨਾ ਆਪਾਂ ਵੇਸਣ ਪਾਉਂਦੇ ਆ।
ਕਿਉਂਕਿ
ਮੈਂ ਇੱਥੇ ਅੱਠ ਦਸ ਜਣੇ ਜੋਗੀ ਕੜੀ ਬਣਾ ਰਹੀ ਹਾਂ, ਇਸ ਕਰਕੇ ਮੈਂ ਇੱਕ ਕੌਲੀ ਵੇਸਣ ਲੈਂਦੀ ਸੀ ਤੇ ਅੱਜ ਮੈਂ ਇਹ ਛੋਲਿਆਂ ਦਾ ਆਟਾ ਵੀ ਇੱਕ ਕੌਲੀ ਲਵਾਂਗੀ, ਸੇਮ ਹੀ ਉਹੀ ਕੁਆਂਟੀਟੀ ਰੱਖਣੀ। ਤੇ ਹੁਣ ਇਹਦੇ ਵਿੱਚ ਢਾਈ ਤਿੰਨ ਕੌਲੀਆਂ ਮੈਂ ਲੱਸੀ ਪਾ ਰਹੀ ਹਾਂ। ਜੇ ਲੱਸੀ ਤੁਹਾਡੀ ਜ਼ਿਆਦਾ ਖੱਟੀ ਹੋਵੇ ਤਾਂ ਇੱਕੋ ਹੀ ਕੌਲੀ ਲੱਸੀ ਲੈਣਾ, ਬਾਕੀ ਸਾਰਾ ਪਾਣੀ ਲੈ ਲੈਣਾ। ਤੇ ਜੇ ਘੱਟ ਖੱਟੀ ਹੋਵੇ ਤਾਂ ਲੱਸੀ ਦੀ ਕੁਆਂਟੀਟੀ ਵਧਾ ਸਕਦੇ ਹੋ। ਤੇ ਮੈਂ ਇੱਥੇ ਦੋ ਤਿੰਨ ਕੌਲੀਆਂ ਲੱਸੀ ਦੀਆਂ ਪਾ ਕੇ ਬਾਕੀ ਸਾਰਾ ਪਾਣੀ ਪਾ ਕੇ ਇਸ ਸਮਾਨ ਨੂੰ ਹੱਥਾਂ ਨਾਲ ਹੀ ਮਿਕਸ ਕਰ ਲਿਆ। ਤੁਸੀਂ ਚਾਹੋ ਤਾਂ ਚਮਚ ਨਾਲ ਵੀ ਕਰ ਲਓ।
ਦੂਜੇ ਪਾਸੇ
ਆਲੂ ਗੰਢੇ ਭੁੱਜ ਗਏ ਨੇ, ਹੁਣ ਇਹਦੇ ਵਿੱਚ ਮੈਂ ਟਮਾਟਰ ਪਾ ਦਿੱਤੇ ਨੇ ਤੇ ਨਾਲ ਹੀ ਲੂਣ ਮਿਰਚ ਤੇ ਹਲਦੀ ਪਾ ਦਿੱਤੀ ਹੈ। ਤੇ ਮੈਂ ਸਾਰਾ ਸਮਾਨ ਜਿਹੜਾ ਲੂਣ ਮਿਰਚ ਮਸਾਲੇ ਪਾਏ ਨੇ ਆਪਣੇ ਹਿਸਾਬ ਨਾਲ ਪਾਏ ਨੇ। ਤੁਸੀਂ ਜਿੰਨੀ ਵੀ ਕੜੀ ਬਣਾਉਂਦੇ ਹੋ ਉਸ ਹਿਸਾਬ ਨਾਲ ਪਾ ਲੈਣਾ ਭਾਈ, ਕੋਈ ਘੱਟ ਖਾਂਦਾ ਕੋਈ ਵੱਧ ਖਾਂਦਾ। ਹੁਣ ਥੋੜੀ ਜਿਹੀ ਕਸੂਰੀ ਮੇਥੀ ਤੇ ਧਨੀਆ ਪਾਊਡਰ ਪਾ ਕੇ ਮੈਂ ਇੱਕ ਤੋਂ ਦੋ ਮਿੰਟ ਲਈ ਮਸਾਲੇ ਨੂੰ ਫਿਰ ਤੋਂ ਭੁੰਨ ਲਿਆ।
ਅੱਛਾ
ਜੇ ਤੁਹਾਡੇ ਕੋਲ ਲੱਸੀ ਨਾ ਹੋਵੇ ਤਾਂ ਤੁਸੀਂ ਦਹੀਂ ਲੈ ਸਕਦੇ ਹੋ। ਇੱਕ ਕੌਲੀ ਦਹੀਂ ਲਓ ਤੇ ਉਹਨੂੰ ਚੰਗੀ ਤਰ੍ਹਾਂ ਫੈਂਟ ਲਓ, ਬਾਕੀ ਉਹਦੇ ਵਿੱਚ ਪਾਣੀ ਰਲਾ ਲਓ ਤੇ ਉਹਦੇ ਨਾਲ ਵੀ ਤੁਸੀਂ ਆਪਣੀ ਕੜੀ ਤਿਆਰ ਕਰ ਸਕਦੇ ਹੋ।
ਤੜਕਾ ਭੁੰਨ
ਭੁੰਨਣ ਤੋਂ ਬਾਅਦ ਇਹਦੇ ਵਿੱਚ ਲੱਸੀ ਵਾਲਾ ਮਿਸ਼ਰਣ ਪਾ ਦਿਆਂਗੇ। ਲੋੜ ਪੈਣ ਤੇ ਇਹਦੇ ਵਿੱਚ ਹੋਰ ਪਾਣੀ ਪਾ ਦਿਆਂਗੇ, ਕਿਉਂਕਿ ਆਪਾਂ ਜ਼ਿਆਦਾ ਸੰਘਣੀ ਕੜੀ ਨਹੀਂ ਬਣਾਉਣੀ, ਥੋੜੀ ਪਤਲੀ ਰੱਖਾਂਗੇ, ਕਿਉਂਕਿ ਇਹਦੇ ਵਿੱਚ ਆਪਾਂ ਪਕੌੜੇ ਪਾਉਣੇ ਨੇ ਤੇ ਉਹ ਪਕੌੜੇ ਵੀ ਕਾਫੀ ਜ਼ਿਆਦਾ ਪਾਣੀ ਪੀ ਜਾਂਦੇ ਨੇ, ਇਸ ਕਰਕੇ ਥੋੜੀ ਪਤਲੀ ਹੀ ਕੜੀ ਬਣਾਵਾਂਗੇ।
ਦੂਜੇ ਪਾਸੇ
ਤੜਕੇ ਦਾਣੇ ਵਿੱਚ ਤੇਲ ਪਾ ਕੇ ਗਰਮ ਕਰਨਾ ਰੱਖ ਦਿੱਤਾ ਤਾਂ ਜੋ ਪਕੌੜੇ ਕੱਢ ਸਕੀਏ। ਤੇ ਹੁਣ ਬਾਕੀ ਦੇ ਬਚੇ ਆਲੂ ਗੰਢੇ ਮੈਂ ਭਾਂਡੇ ਵਿੱਚ ਪਾ ਲੈਣੇ। ਇਹਦੇ ਵਿੱਚ ਨਮਕ, ਮਿਰਚ, ਗਰਮ ਮਸਾਲਾ, ਚਾਟ ਮਸਾਲਾ ਜੋ ਵੀ ਨਿੱਕੜ ਸ਼ੁੱਕੜ ਪਾ ਕੇ ਸਾਰੇ ਸਮਾਨ ਨੂੰ ਤੁਸੀਂ ਮਿਕਸ ਕਰ ਲੈਣਾ, ਕਿਉਂਕਿ ਆਪਾਂ ਪਕੌੜੇ ਕੱਢਾਂਗੇ ਤੇ ਪਕੌੜੇ ਜੋ ਵੀ ਸਮਾਨ ਪੈਂਦਾ ਤੁਹਾਨੂੰ ਪਤਾ ਹੀ ਹੈ।
ਪਰ
ਹਾਂ, ਪਕੌੜਿਆਂ ਨੂੰ ਤਾਂ ਆਪਾਂ ਵੇਸਣ ਨਾਲ ਹੀ ਤਿਆਰ ਕਰਾਂਗੇ, ਇਸ ਲਈ ਇਹਦੇ ਵਿੱਚ ਜਿੰਨੇ ਵੇਸਣ ਦੀ ਲੋੜ ਹੈ ਗੰਢੇ ਆਲੂ ਦੇ ਹਿਸਾਬ ਨਾਲ ਆਪਾਂ ਓਨਾ ਵੇਸਣ ਪਾ ਲੈਣਾ। ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਮਿਕਸ ਕਰਕੇ ਆਪਾਂ ਇਹਦੇ ਪਕੌੜੇ ਤਿਆਰ ਕਰ ਲਵਾਂਗੇ।
ਕੜੀ
ਵਾਲੇ ਪਕੌੜੇ ਵੀ ਹਰ ਘਰ ਵਿੱਚ ਅਲੱਗ ਤਰੀਕੇ ਨਾਲ ਬਣਾਏ ਜਾਂਦੇ ਨੇ। ਤੁਸੀਂ ਜਿਸ ਤਰ੍ਹਾਂ ਵੀ ਬਣਾਉਂਦੇ ਹੋ ਉਸੇ ਤਰ੍ਹਾਂ ਹੀ ਬਣਾ ਸਕਦੇ ਹੋ ਤੇ ਕੜੀ ਵੀ ਤੁਸੀਂ ਜਿਸ ਤਰ੍ਹਾਂ ਤਿਆਰ ਕਰਦੇ ਹੋ ਉਸੇ ਤਰ੍ਹਾਂ ਹੀ ਤਿਆਰ ਕਰੋ। ਕੋਈ ਜ਼ਰੂਰੀ ਨਹੀਂ ਜਿਸ ਤਰ੍ਹਾਂ ਮੈਂ ਬਣਾ ਰਹੀ ਹਾਂ ਉਸੇ ਤਰ੍ਹਾਂ ਹੀ ਤਿਆਰ ਕਰਨੀ ਹੈ। ਬਸ ਤੁਸੀਂ ਵੇਸਣ ਦੀ ਥਾਂ ਤੇ ਭੁੱਜੇ ਛੋਲਿਆਂ ਦਾ ਆਟਾ ਲੈ ਲੈਣਾ ਤੇ ਉਹਦੀ ਥਾਂ ਤੇ ਤੁਸੀਂ ਉਹਨੂੰ ਯੂਜ਼ ਕਰ ਲਓ ਤੇ ਆਪਣੀ ਕੜੀ ਬਣਾ ਲਓ।
ਤੇ
ਅੱਛਾ, ਹੁਣ ਧਿਆਨ ਵਿੱਚ ਰੱਖਣ ਵਾਲੀ ਜਿਹੜੀ ਗੱਲ ਏ ਉਹ ਤੁਹਾਨੂੰ ਦੱਸਦੀ ਹਾਂ। ਕੜੀ ਜਦੋਂ ਤੁਹਾਡੀ ਤਿਆਰ ਹੋ ਜਾਏ ਉਸ ਟਾਈਮ ਤੇ ਤੁਸੀਂ ਪਕੌੜੇ ਬਣਾਓ। ਪਹਿਲਾਂ ਬਿਲਕੁਲ ਵੀ ਪਕੌੜੇ ਬਣਾ ਕੇ ਤਿਆਰ ਕਰਕੇ ਨਹੀਂ ਰੱਖਣੇ, ਕਿਉਂਕਿ ਜਦੋਂ ਆਪਾਂ ਪਹਿਲਾਂ ਪਕੌੜੇ ਤਿਆਰ ਕਰ ਲੈਂਦੇ ਹਾਂ ਤਾਂ ਇਹ ਪਹਿਲਾਂ ਹੀ ਖਤਮ ਹੋ ਜਾਂਦੇ ਨੇ, ਕੜੀ ਜੋਗੇ ਪਕੌੜੇ ਤਾਂ ਬਚਦੇ ਹੀ ਨਹੀਂ।
ਇਸ ਕਰਕੇ ਇਸ ਚੀਜ਼ ਨੂੰ ਧਿਆਨ ਵਿੱਚ ਜ਼ਰੂਰ ਰੱਖ ਲੈਣਾ ਕਿ ਜਦੋਂ ਵੀ ਕੜੀ ਬਣ ਜਾਏ, ਉਸ ਤੋਂ ਬਾਅਦ ਹੀ ਪਕੌੜੇ ਬਣਾਓ ਤੇ ਨਾਲ ਦੀ ਨਾਲ ਕੜੀ ਵਿੱਚ ਪਾ ਦਿਓ। ਇਹ ਗੱਲ ਮੈਂ ਤੁਹਾਨੂੰ ਆਪਣੇ ਤਜਰਬੇ ਦੇ ਹਿਸਾਬ ਨਾਲ ਦੱਸ ਰਹੀ ਹਾਂ, ਕਿਉਂਕਿ ਸਾਡੇ ਘਰ ਵਿੱਚ ਜਦੋਂ ਵੀ ਕਦੀ ਕੜੀ ਬਣਾਉਣ ਲੱਗਿਆਂ ਪਹਿਲਾਂ ਪਕੌੜੇ ਬਣਾ ਲਈਏ ਨਾ, ਤੇ ਪਹਿਲਾਂ ਹੀ ਖਾਦੇ ਜਾਂਦੇ ਨੇ। ਕਈ ਘਰਾਂ ਵਿੱਚ ਇਸ ਤਰ੍ਹਾਂ ਹੁੰਦਾ ਹੋਣਾ, ਤੁਹਾਡੇ ਨਾਲ ਵੀ ਜੇ ਐਵੇਂ ਹੁੰਦਾ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਬਾਕੀ ਤੁਹਾਨੂੰ ਕੜੀ ਦਾ ਬਣਾਉਣ ਦਾ ਤਰੀਕਾ ਕਿਵੇਂ ਲੱਗਿਆ, ਇਹ ਵੀ ਜ਼ਰੂਰ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ।
ਵੀਡੀਓ ਦੱਸਿਓ।
ਨਹੀਂ ਚੰਗੀ ਲੱਗੀ ਤਾਂ ਤੁਸੀਂ ਡਿਸਲਾਈਕ ਵੀ ਕਰ ਸਕਦੇ ਹੋ, ਕੋਈ ਐਸੀ ਗੱਲ ਨਹੀਂ। ਤਾਂ ਚਲੋ ਫਿਰ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।